ਅੱਜ ਅਸੀਂ ਆਪਣਾ ਮੈਨੀਫੈਸਟੋ ਜਾਰੀ ਕਰਨਾ ਸੀ, ਲੇਕਿਨ ਕੱਲ ਜਿਹੜੀਆਂ ਘਟਨਾਵਾਂ ਹੋਈਆਂ ਉਹਦੇ ਕਰਕੇ ਸਾਨੂੰ ਲੇਟ ਕਰਨਾ ਪੈ ਰਿਹਾ, ਕਿਉਂਕਿ ਕੱਲ ਸਰਦਾਰ ਬਰਜਿੰਦਰ ਸਿੰਘ ਹਮਦਰਦ, ਜਿਹੜੇ ਕਿ ਅਜੀਤ ਅਦਾਰੇ ਦੇ ਸੰਪਾਦਕ ਹੈ, ਉਹਨਾਂ ਤੇ ਐਫ ਆਈ ਆਰ ਦਰਜ ਕਰਤੀ ਹੈ, ਜਿਹੜਾ ਕਿ ਪ੍ਰੈਸ ਦੀ ਆਜ਼ਾਦੀ ਤੇ ਹਮਲਾ ਹੈ। ਮੈਂ ਤੁਹਾਨੂੰ ਇੱਕ ਗੱਲ ਕਰਨੀ ਚਾਹੁੰਦਾ ਕਿ ਜਲੰਧਰ ਪ੍ਰੈਸ ਦੇ ਨਾਲ ਵੀ ਜਾਣਿਆ ਜਾਂਦਾ ਹੈ। ਜਲੰਧਰ ਜਗਬਾਣੀ, ਪੰਜਾਬ ਕੇਸਰੀ ਗਰੁੱਪ ਜਲੰਧਰ ਦੀ ਸ਼ਾਨ ਹੈ, ਦੈਨਿਕ ਸਵੇਰਾ ਗਰੁੱਪ ਜਲੰਧਰ ਦੀ ਸ਼ਾਨ ਹੈ, ਅਜੀਤ ਗਰੁੱਪ ਜਲੰਧਰ ਦੀ ਸ਼ਾਨ ਹੈ। ਬਾਕੀ ਅਦਾਰੇ ਇੱਥੇ ਟ੍ਰਿਬਿਊਨ, ਇੱਥੇ ਜਿੰਨੇ ਵੀ ਹੈ, ਹਰ ਅਖਬਾਰ ਦਾ ਇੱਥੇ ਬੜਾ ਦਫ਼ਤਰ ਹੈ ਔਰ ਜਲੰਧਰ ਪ੍ਰੈਸ ਦੇ ਨਾਲ ਜਾਣਿਆ ਜਾਂਦਾ। ਜਲੰਧਰ ਕਰਕੇ ਪ੍ਰੈਸ ਦਾ ਨਾਮ, ਪ੍ਰੈਸ ਕਰਕੇ ਜਲੰਧਰ ਦਾ ਨਾਮ ਮਸ਼ਹੂਰ ਹੈ। ਆ ਜਿਹੜੀ ਹਰਕਤ ਇਸ ਸਰਕਾਰ ਨੇ ਕੀਤੀ ਹੈ ਕਿ ਪ੍ਰੈਸ ਦੀ ਆਵਾਜ਼ ਨੂੰ ਦਬਾਇਆ ਜਾਵੇ, ਕਿਸੇ ਤਰ੍ਹਾਂ ਵੀ ਕੁਚਲਿਆ ਜਾਵੇ ਜੇ ਉਹ ਸਾਡੇ ਰਾਸ ਨਹੀਂ ਆਉਂਦੀ। ਜਿਹੜੀ ਪ੍ਰੈਸ ਨਿਊਟਰਲ ਕੰਮ ਕਰਦੀ ਹੈ ਉਹਨੂੰ ਪੂਰਾ ਦਬਾਉਂਦੇ ਆ ਇਹ। ਇਹਨਾਂ ਨੇ ਸਰਦਾਰ ਬਰਜਿੰਦਰ ਸਿੰਘ ਹਮਦਰਦ ਨੂੰ ਪਿਛਲੇ ਇੱਕ ਸਾਲ ਤੋਂ, ਅਜੀਤ ਅਦਾਰੇ ਨੂੰ ਪਿਛਲੇ ਦੋ ਸਾਲ ਤੋਂ ਬਹੁਤ ਜ਼ਿਆਦਾ ਤੰਗ ਕਰਨਾ ਸ਼ੁਰੂ ਕੀਤਾ ਹੋਇਆ ਤੇ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ।
ਚੰਨੀ ਜੀ, ਤੁਹਾਡੇ ਬੰਦੇ ਨਾਲ
ਯਾਰ ਇੱਕ ਮਿੰਟ ਭਾਜੀ, ਆ ਪਲੀਜ਼ ਯਾਰ, ਇੱਕ ਮਿੰਟ।
ਯਾਰ ਚੁੱਪ ਕਰੋ ਯਾਰ।
ਕੱਲ ਜਿਹੜੀ ਇਹਨਾਂ ਨੇ ਹਰਕਤ ਕੀਤੀ ਹੈ, ਸਰਦਾਰ ਬਰਜਿੰਦਰ ਸਿੰਘ ਹਮਦਰਦ ਤੇ ਪਰਚਾ ਦਰਜ ਕੀਤਾ ਹੈ, ਸੰਗੀਨ ਕੇਸ ਦਰਜ ਬਣਾਇਆ ਹੈ, ਜਿਹੜਾ ਕਿ ਬਿਲਕੁਲ ਝੂਠਾ ਹੈ। ਮੈਂ ਆਪ ਇਸ ਮਹਿਕਮੇ ਦਾ ਮੰਤਰੀ ਰਿਹਾ, ਇਹ ਅਦਾਰਾ ਮੇਰੇ ਕੋਲ ਰਿਹਾ ਐਜ਼ ਟੂਰਿਜ਼ਮ ਮਿਨਿਸਟਰ, ਮੈਂ ਇਸ ਦਾ ਸਾਰਾ ਕੰਮ ਦੇਖਿਆ ਹੋਇਆ। ਸਰਦਾਰ ਬਰਜਿੰਦਰ ਸਿੰਘ ਹਮਦਰਦ ਨੇ ਨਿਸ਼ਕਾਮ ਸੇਵਾ ਕੀਤੀ ਔਰ ਰਿਮਾਰਕੇਬਲ ਕੰਮ ਕੀਤਾ। ਇਹ ਜੰਗੇ ਆਜ਼ਾਦੀ ਦਾ ਅਦਾਰਾ ਕੋਈ ਛੋਟਾ ਅਦਾਰਾ ਨਹੀਂ, ਇਹਦਾ ਪੂਰੀ ਦੁਨੀਆ ਦੇ ਵਿੱਚ ਨਾਮ ਹੈ, ਜਿਹੜਾ ਕਿ ਸਰਦਾਰ ਬਰਜਿੰਦਰ ਸਿੰਘ ਹਮਦਰਦ ਦੀ ਦੇਣ ਹੈ। ਔਰ ਇਹਦੇ ਵਿੱਚ ਜਿੰਨਾ ਅਕਾਊਂਟ ਹੈ, ਜੋ ਵੀ ਕੰਮ ਹੈ, ਉਹ ਡੀਸੀ ਕਰਦਾ ਹੈ। ਡੀਸੀ ਦੇ ਸਾਈਨਾਂ ਨਾਲ ਸਾਰੇ ਕੰਮ ਹੁੰਦੇ, ਉਹੀ ਟੈਂਡਰ ਲਾਉਂਦਾ, ਉਹੀ ਮੀਟਿੰਗ ਬਣਾਉਂਦਾ, ਉਹੀ ਸਭ ਕੁਝ ਕਰਦਾ। ਡੀਸੀ ਦਾ ਮੈਂਬਰ ਸੈਕਟਰੀ ਹੈ। ਸਰਕਾਰ ਸਾਰਾ ਕੰਮ ਚਲਾਉਂਦੀ, ਸਰਕਾਰੀ ਪੀਡਬਲਯੂਡੀ ਇਹਦਾ ਕੰਮ ਕਰਦੀ ਠੇਕੇਦਾਰੀ ਦਾ।
ਬਰਜਿੰਦਰ ਸਿੰਘ ਹਮਦਰਦ ਤਾਂ ਕਿਤੇ ਹੈ ਹੀ ਨਹੀਂ ਇਹੋ ਜਿਹੇ ਮਾਮਲਿਆਂ 'ਚ। ਉਹ ਤਾਂ ਇੱਕ ਗਾਈਡਿੰਗ ਫੋਰਸ ਹੈ, ਉਹ ਤਾਂ ਇਸ ਅਦਾਰੇ ਨੂੰ ਖੜਾ ਕਰਨ ਵਾਲਾ ਇੱਕ ਵਿਸ਼ੇਸ਼ ਵਿਅਕਤੀ ਹੈ। ਸਿਰਫ ਤੇ ਸਿਰਫ ਦਬਾਉਣ ਵਾਸਤੇ ਪ੍ਰੈਸ ਦੀ ਆਵਾਜ਼ ਨੂੰ ਕਿ ਪ੍ਰੈਸ ਸਾਡੇ ਮੁਤਾਬਕ ਨਹੀਂ ਸਾਰਾ ਕੁਝ ਕਰਦੀ, ਸਾਡੀ ਪੂਰਾ ਪੇਜ ਐਡ ਦਾ ਨਹੀਂ ਲਗਾਉਂਦੀ ਉੱਪਰ ਖਬਰਾਂ ਬਣਾ ਕੇ। ਸੋ ਇਸ ਤਰੀਕੇ ਦੀ ਜਿਹੜੀ ਗੱਲ ਹੈ, ਘਿਨਾਉਣੀ ਹਰਕਤ ਹੋਈ ਹੈ, ਅਸੀਂ ਉਸ ਦਾ ਘੋਰ ਨਿੰਦਾ ਕਰਦੇ ਹਾਂ। ਕੱਲ ਅਸੀਂ ਇਸ ਬਾਰੇ ਰੋਸ ਮਾਰਚ ਵੀ ਕੀਤਾ ਤੇ ਹੈਰਾਨੀ ਦੀ ਗੱਲ ਇਹ ਹੈ ਕਿ ਸਰਕਾਰ ਨੂੰ ਪਤਾ ਲੱਗ ਗਿਆ ਕਿ ਬਹੁਤ ਬੜਾ ਰੋਸ ਮਾਰਚ ਆ ਰਿਹਾ ਹੈ, ਜਿਹਦੇ 'ਚ ਹਜ਼ਾਰਾਂ ਨੌਜਵਾਨ ਸੀ। ਇਹਨਾਂ ਨੇ ਪਹਿਲਾਂ ਤੋਂ ਪਲਾਨ ਕਰਕੇ ਕਿ ਇਸ ਨੂੰ ਰੋਕਿਆ ਕਿਸ ਤਰ੍ਹਾਂ ਜਾਵੇ, ਇੱਕ ਬੱਸ ਪਰ ਅਟੈਕ ਕਰਾਇਆ। ਉਹ ਪਤਾ ਹੀ ਨਹੀਂ ਕਿੱਥੋਂ ਬੰਦੇ ਆਏ, ਪੰਜਾਂ ਮਿੰਟਾਂ 'ਚ ਆਏ, ਬੱਸ ਤੋੜ ਕੇ ਚਲੇ ਗਏ ਤੇ ਬੱਸਾਂ ਵਾਲਿਆਂ ਨੇ ਹੜਤਾਲ ਕਰਤੀ। ਇਹ ਜਿਹੜੀਆਂ ਹਰਕਤਾਂ ਸਰਕਾਰ ਕਰ ਰਹੀ ਹੈ ਔਰ ਆਮ ਆਦਮੀ ਪਾਰਟੀ ਕਰਾ ਰਹੀ ਹੈ, ਜਿਹਦੇ 'ਚ ਬੀਜੇਪੀ ਦਾ ਵੀ ਹੱਥ ਹੋ ਸਕਦਾ ਹੈ, ਇਹ ਕਿਉਂ ਕਰ ਰਹੇ ਜਲੰਧਰ ਦੇ ਨਾਲ? ਕਿਉਂ ਜਲੰਧਰ ਦਾ ਮਾਹੌਲ ਖਰਾਬ ਕਰਨ ਲੱਗੇ ਵੇ? ਇਲੈਕਸ਼ਨ ਜਿੱਤਣੀ ਹਾਰਨੀ, ਪਹਿਲਾਂ ਵੀ ਇਲੈਕਸ਼ਨ ਹੁੰਦੇ ਰਹੇ ਹੈ, ਕੋਈ ਜਿੱਤੇਗਾ ਕੋਈ ਹਾਰੇਗਾ, ਲੋਕ ਆਪਣੀ ਮਰਜ਼ੀ ਨਾਲ ਵੋਟ ਪਾਉਣਗੇ। ਲੇਕਿਨ ਇਸ ਤਰੀਕੇ ਦੇ ਨਾਲ ਗੁੰਡਾਗਰਦੀ ਕਿ ਕਿਤੇ ਗੋਲੀ ਚਲਾਤੀ, ਕਿਤੇ ਬੱਸ ਤੋੜਤੀ, ਕੋਈ ਗੱਲ ਹੈ? ਬੱਸ ਤੋੜ ਕੇ ਚਲੇ ਗਏ। ਤੁਸੀਂ ਵੀ ਇੱਥੇ ਦੇ ਪੱਤਰਕਾਰ ਹੋ, ਤੁਸੀਂ ਵੀ ਇੱਥੇ ਦੀ ਸ਼ਾਨ ਹੋ, ਤੁਸੀਂ YouTube ਚਲਾਉਂਦੇ ਹੋ, ਕੱਲ੍ਹ ਨੂੰ ਅਜੀਤ ਵਾਂਗੂ ਤੁਸੀਂ ਵੀ ਪੜਪਣਾ। ਮੈਂ ਸਾਰੀ ਪ੍ਰੈਸ ਨੂੰ ਬੇਨਤੀ ਕਰਦਾ, ਚਾਹੇ ਉਹ ਜਗਬਾਣੀ ਗੁਰੂ ਪੰਜਾਬ ਕੇਸਰੀ ਗਰੁੱਪ ਹੈ, ਚਾਹੇ ਦੈਨਿਕ ਸਵੇਰਾ ਹੈ, ਚਾਹੇ ਟ੍ਰਿਬਿਊਨ ਹੈ, ਚਾਹੇ ਜਿੰਨੇ ਵੀ ਅਖਬਾਰ ਹੈ, ਕਿਰਪਾ ਕਰਕੇ ਅੱਜ ਪ੍ਰੈਸ ਦੇ ਨਾਲ ਖੜੋ। ਇਹ ਨਾ ਕਰੋ ਕਿ ਇਹ ਇੱਕ ਅਦਾਰਾ, ਕਿਉਂਕਿ ਅੱਜ ਇੱਕ ਦੇ ਘਰ ਨੂੰ ਅੱਗ ਲੱਗੀ, ਕੱਲ੍ਹ ਨੂੰ ਦੂਜੇ ਦਿਨ ਲੱਗਣੀ ਹੈ। ਇਹਨਾਂ ਦਾ ਮੂੰਹ ਪੈ ਗਿਆ। ਬੀਜੇਪੀ ਔਰ ਆਮ ਆਦਮੀ ਪਾਰਟੀ ਦਾ ਮੋਡਸ ਆਪਰੈਂਡੀ, ਇਹਨਾਂ ਦਾ ਕੰਮ ਕਰਨ ਦਾ ਤਰੀਕਾ ਉਹ ਸਾਰਾ ਸੇਮ ਹੈ, ਇੱਕੋ ਥਾਲੀ ਦੇ ਚੱਟੇ ਬੱਟੇ ਹੈ। ਉਹ ਵੀ ਪ੍ਰੈਸ਼ਰਾਈਜ਼ ਕਰਕੇ ਪ੍ਰੈਸ ਨੂੰ ਦਬਾਉਂਦੇ ਹੈ ਜਾਂ ਲਾਲਚ ਦੇ ਕੇ ਦਬਾਉਂਦੇ ਹੈ, ਇਹ ਵੀ ਉਸ ਤਰ੍ਹਾਂ ਹੀ ਕਰਦੇ ਆ। ਉਹ ਵੀ ਵਿਜੀਲੈਂਸ ਨੂੰ ਯੂਜ਼ ਕਰਦੇ ਆ ਤੇ ਉਹ ਵੀ ਏਜੰਸੀਆਂ ਨੂੰ ਯੂਜ਼ ਕਰਦੇ ਆ। ਸੋ ਇਹਨਾਂ ਦਾ ਕੰਮ ਇੱਕ ਤਰ੍ਹਾਂ ਦਾ, ਸ਼ੈਲੀ ਇੱਕ ਹੈ, ਪਾਰਟੀ ਇੱਕ ਹੈ। ਇਸ ਲਈ ਅਸੀਂ ਇਸ ਜਿਹੜੀ ਹਰਕਤ ਹੋਈ ਹੈ ਅਸੀਂ ਘੋਰ ਨਿੰਦਾ ਕਰਦੇ ਹਾਂ। ਲਗਾਤਾਰ ਅਸੀਂ ਰੋਸ ਵਿੱਚ ਰਹਿ ਕੇ ਇਲੈਕਸ਼ਨ ਲੜਾਂਗੇ ਕਿ ਜੀ ਸਾਡੇ ਪੰਜਾਬ ਦੇ ਵਿੱਚ ਅਜੀਤ ਅਖਬਾਰ ਦੀ ਬਹੁਤ ਬੜੀ ਕੰਟਰੀਬਿਊਸ਼ਨ ਹੈ ਪੰਜਾਬੀ ਦੇ ਵਿੱਚ, ਤੇ ਇਹ ਕੋਈ ਬਰਜਿੰਦਰ ਸਿੰਘ ਹਮਦਰਦ ਦਾ ਹੀ ਅਦਾਰਾ ਨਹੀਂ ਹੈ, ਇਹ ਟਰਸਟ ਦਾ ਅਦਾਰਾ। ਬਰਜਿੰਦਰ ਸਿੰਘ ਹਮਦਰਦ ਇਹਦੇ ਮਾਲਕ ਨਹੀਂ ਹੈ, ਸੰਪਾਦਕ ਹੈ। ਇਹ ਪ੍ਰਾਪਰਟੀ ਸਾਰੀ ਟਰਸਟ ਦੀ ਹੈ। ਉਹ ਤਾਂ ਇੱਕ ਨਿਸ਼ਕਾਮ, ਉਹਨਾਂ ਨੇ ਪਹਿਲਾਂ ਪੰਜਾਬੀ ਟ੍ਰਿਬਿਊਨ ਨੂੰ ਵੀ ਕੰਮ ਕਾਮਯਾਬ ਕੀਤਾ ਸੀ, ਉਹਨਾਂ ਦੇ ਵਿੱਚ ਵੀ ਕੰਮ ਕੀਤਾ। ਸੋ ਅਸੀਂ ਇਸ ਚੀਜ਼ ਦੀ ਘੋਰ ਨਿੰਦਾ ਕਰਦੇ ਹਾਂ ਔਰ ਲਗਾਤਾਰ ਰੋਸ ਕਰਕੇ ਅਸੀਂ ਇਲੈਕਸ਼ਨ ਲੜਾਂਗੇ। ਕਰ ਲੈਂਦੇ ਜੀ, ਕਿਉਂਕਿ ਇਹਨਾਂ ਨੇ ਤਾਂ ਹੱਦ ਹੀ ਚੱਕਦੀ ਨਾ। ਕੱਲ੍ਹ ਨੂੰ ਦੇਖੋ ਤੁਸੀਂ ਨਵੇਂ ਹੋ, ਯੂਟਿਊਬਰ ਹੋ, ਬਹੁਤ ਸਾਰੇ ਨਵੇਂ ਮੁੰਡੇ, ਕੱਲ੍ਹ ਨੂੰ ਤੁਹਾਡੇ ਤੇ ਪ੍ਰੈਸ਼ਰ ਕਰਨਗੇ ਇਹ। ਤੁਹਾਨੂੰ ਵੀ ਮੈਂ ਤਾਂ ਕਹਿਣਾ ਕਿ ਕਾਲੇ ਬਿੱਲੇ ਲਾ ਕੇ ਘੁੰਮਣਾ ਚਾਹੀਦਾ। ਇਹ ਸਰਕਾਰ ਇਹ ਜਲੰਧਰ ਨੂੰ ਹੱਥ ਪਾਇਆ ਇਹਨਾਂ ਨੇ, ਇਹਨਾਂ ਨੇ ਜਲੰਧਰ ਦੀ ਬੇਇੱਜ਼ਤੀ ਕੀਤੀ ਹੈ।
ਸਰ, ਪਿਛਲੇ ਕੁਝ
ਇਹਨਾਂ ਨੇ ਜਲੰਧਰ ਸ਼ਹਿਰ ਨੂੰ, ਜੇ ਪ੍ਰੈਸ ਇੱਥੇ ਡਾਊਨ ਹੁੰਦੀ ਹੈ ਤਾਂ ਜਲੰਧਰ ਸ਼ਹਿਰ ਦੀ ਜਿਹੜੀ ਅੱਗੇ ਉੱਨਤੀ ਤਰੱਕੀ ਹੈ ਉਹ ਰੁਕਣੀ ਹੈ। ਇਸ ਲਈ ਅਸੀਂ ਰੋਸ ਵਿੱਚ ਅੱਜ ਇਹ ਨਹੀਂ ਕਰ ਰਹੇ, ਅੱਜ ਕੱਲ੍ਹ ਨੂੰ ਕਰਾਂਗੇ।
ਸਰ, ਜਲੰਧਰ ਦੇ ਕਈ ਪੱਤਰਕਾਰਾਂ ਤੇ ਪਿਛਲੇ ਪੰਜ ਛੇ ਮਹੀਨੇ ਦੇ ਵਿੱਚ ਪੁਲਿਸ ਕਾਰਵਾਈ ਹੋਈ, ਉਹਨਾਂ ਤੇ ਪਰਚੇ ਦਰਜ ਹੁੰਦੇ ਆ ਰਹੇ ਹੈ ਔਰ ਪੰਜਾਬ ਦੇ ਵਿੱਚ ਵੀ ਦੇਖਿਆ ਜਾ ਰਿਹਾ ਹੈ ਕਿ ਜਦੋਂ ਦੀ ਸਰਕਾਰ ਬਣੀ ਹੈ ਤੇ ਪੱਤਰਕਾਰਾਂ ਦੇ ਬੜੇ ਦੁਆਲੇ ਹੋਈ ਪਈ ਹੈ। ਇਹਨੂੰ ਕਿਵੇਂ ਦੇਖ ਰਹੇ ਹੋ ਸਰ?
ਕਿੰਨੇ ਹੀ YouTube channel ਬੰਦ ਕਰਤੇ, ਕਿੰਨੇ ਹੀ ਪੱਤਰਕਾਰਾਂ ਦੇ ਬੰਦ ਕਰਤੇ। ਬਹੁਤ ਮੈਨੂੰ ਪੱਤਰਕਾਰ ਮਿਲਦੇ, ਬਾਈ ਜੀ ਸਹੀ ਤਾਂ ਸਰਕਾਰ ਦੇ ਵੀ ਸਤਾਏ ਵੇ, ਸਾਨੂੰ ਇੰਟਰਵਿਊ ਤਾਂ ਦਿਓ। ਇਹ ਕਿਉਂ ਇਸ ਤਰ੍ਹਾਂ ਕਰਦੀ ਹੈ ਸਰਕਾਰ? ਪ੍ਰੈਸ ਡੈਮੋਕ੍ਰੈਟਿਕ ਸਿਸਟਮ ਹੈ, ਅਗਰ ਲੋਕਤੰਤਰ ਦੇ ਵਿੱਚ ਪ੍ਰੈਸ ਆਜ਼ਾਦ ਨਹੀਂ ਹੈ ਤਾਂ ਕਦੋਂ ਆਜ਼ਾਦ ਹੋਏਗੀ? ਇਹ ਤਾਨਾਸ਼ਾਹੀ ਰਾਜ ਕਰਨ ਲੱਗੇ ਵੇ। ਮੈਂ ਮੁੱਖ ਮੰਤਰੀ ਜੀ ਨੂੰ ਕਹਿਣਾ ਚਾਹੁੰਦਾ, ਤੁਸੀਂ ਪਰਸਨਲ ਲੈ ਕੇ ਸਰਦਾਰ ਬਜਿੰਦਰ ਸਿੰਘ ਤੇ ਪਰਚਾ ਦਰਜ ਕੀਤਾ, ਤੁਸੀਂ ਸਰਕਾਰ ਦਾ ਜੰਤਰ ਤੰਤਰ ਯੂਜ਼ ਕਰਕੇ ਅਜੀਤ ਅਖਬਾਰ ਨੂੰ ਦਬਾ ਰਹੇ ਹੋ, ਪ੍ਰੈਸ ਨੂੰ ਦਬਾ ਰਹੇ ਹੋ। ਇੱਥੇ ਦੇ ਕਿੰਨੇ YouTube channel ਬੰਦ ਕਰਤੇ ਹੈ। ਇਹ ਕਿਆ ਹੋ ਰਿਹਾ ਹੈ? ਤੁਸੀਂ ਤਾਨਾਸ਼ਾਹੀ ਰਾਜਾ ਹੋ ਜਾਂ ਤੁਸੀਂ ਲੋਕਤੰਤਰ ਦੇ ਚੁਣੇ ਹੋਏ ਸੀਐਮ ਹੋ?
ਕੱਲ ਵਾਲੇ ਬੱਸ ਦੇ ਇਨਸੀਡੈਂਟ ਨੂੰ ਥੋੜਾ ਐਲੈਬੋਰੇਟ ਕਰੋਗੇ, ਹੋਇਆ ਕੀ?
ਕੱਲ ਜੀ ਅਸੀਂ ਸ਼ਹਿਰ ਤੋਂ ਦਸ ਕਿਲੋਮੀਟਰ ਬਾਹਰ ਇੱਕ ਰੋਸ ਮਾਰਚ ਤਿਆਰ ਕਰਿਆ ਕਿ ਜੀ ਅਜੀਤ ਤੇ ਪ੍ਰੈਸ ਤੇ ਆਜ਼ਾਦੀ ਤੇ ਹਮਲਾ ਹੋਇਆ, ਅਸੀਂ ਰੋਸ ਮਾਰਚ ਕਰਨਾ। ਹਾਲਾਂਕਿ ਪਹਿਲਾਂ ਅਸੀਂ ਰੋਡ ਸ਼ੋਅ ਕਰਨਾ ਸੀ ਉਹ, ਪਰ ਅਸੀਂ ਰੋਡ ਰੋਸ ਮਾਰਚ ਕੀਤਾ। ਅਜੇ ਅਸੀਂ ਪੰਜ ਕਿਲੋਮੀਟਰ ਪਿੱਛੇ ਸੀ ਸ਼ਹਿਰ ਤੋਂ ਕਿ ਸਾਨੂੰ ਖਬਰ ਆਈ ਕਿ ਰਸਤਾ ਰੁਕ ਗਿਆ ਜੀ, ਬੱਸਾਂ ਦੀ ਹੜਤਾਲ, ਬੱਸਾਂ ਇੱਦਾਂ ਲਗਾਤੀਆਂ ਰਸਤੇ ਦੇ ਵਿੱਚ, ਕਿਸੇ ਨੇ ਬੱਸ ਤੇ ਅਟੈਕ ਕਰਤਾ। ਅਸਲ ਦੇ ਵਿੱਚ ਇਹ ਸੋਚੀ ਸਮਝੀ ਸਾਜ਼ਿਸ਼ ਸੀ। ਪਹਿਲਾਂ ਪਤਾ ਲੱਗ ਗਿਆ ਸੀ ਕਿ ਰੋਸ ਮਾਰਚ ਆ ਰਿਹਾ, ਹੋ ਸਕਦਾ ਸਵੇਰੇ ਪਲੈਨਿੰਗ ਹੋਵੇ ਜਦ ਪਰਚਾ ਦਰਜ ਕੀਤਾ, ਕਿਉਂਕਿ ਸਾਡਾ ਰੋਡ ਸ਼ੋਅ ਵੀ ਸੀ ਪਲਾਨ ਪਹਿਲਾਂ, ਉਹ ਹੋ ਸਕਦਾ ਉਹਨੂੰ ਵੀ ਰੋਕਣਾ ਹੋਵੇ। ਤੇ ਕੁਛ ਬੰਦੇ ਆਏ ਹੈ, ਜਿਸ ਤਰ੍ਹਾਂ ਮੈਨੂੰ ਪਤਾ ਲੱਗਿਆ, ਮੈਂ ਮੌਕੇ ਤੇ ਤਾਂ ਹੈ ਨਹੀਂ ਸੀ, ਉਹਨਾਂ ਨੇ ਆਉਂਦੇ ਹੀ ਬੱਸ ਪਰ ਅਟੈਕ ਕਰਿਆ, ਬੱਸ ਤੋੜਤੀ, ਬੱਸ ਸਵਾਰੀਆਂ ਭਜਾਤੀਆਂ ਉੱਥੇ ਦੇ ਆਪੇ ਭੱਜ ਜਾਂਦੀ ਵੀ ਪਤਾ ਨਹੀਂ ਕਿਆ ਅਟੈਕ ਹੋ ਗਿਆ।
ਤਲਵਾਰਾਂ ਨਾਲ ਵੀ ਹਮਲਾ ਕੀਤਾ ਉਹਨੇ ਜਿਹੜੇ ਮੌਕੇ ਤੇ।
ਤਲਵਾਰਾਂ ਨਾਲ ਹਮਲਾ ਹੋਇਆ। ਮੈਨੂੰ ਇਹ ਵੀ ਪਤਾ ਲੱਗਿਆ ਕੁਛ ਨਿਹੰਗ ਸਿੰਘਾਂ ਦੇ ਬਾਣੇ ਵਿੱਚ ਵੀ ਸੀਗੇ ਬੰਦੇ, ਹੋ ਸਕਦਾ ਜਾਲੀ ਬੰਦੇ ਤਿਆਰ ਕੀਤੇ ਹੋਣ। ਸੋ ਅਟੈਕ ਕਰਕੇ ਬੱਸ ਤੋੜ ਕੇ ਅਗਲੇ ਮਿੰਟੋ ਮਿੰਟੀ ਭੱਜ ਗਏ। ਅਜੇ ਤੱਕ ਮੈਨੂੰ ਕੋਈ ਵੀਡੀਓ ਉਪਲਬਧ ਨਹੀਂ ਹੋ ਰਹੀ।
ਤੁਹਾਡੇ ਤੋਂ ਇਹ ਵਹੀਕਲ ਕਿੰਨਾ ਅੱਗੇ ਪਿੱਛੇ, ਬੱਸ ਕਿੰਨੀ ਅੱਗੇ?
ਸੱਤ ਵਜੇ ਪੰਜ ਕਿਲੋਮੀਟਰ ਅੱਗੇ ਸੀ ਅਸੀਂ ਤਾਂ, ਮਤਲਬ ਬਹੁਤ ਬੜੀ ਟ੍ਰੈਫਿਕ 'ਚ ਪਿੱਛੇ ਹੀ ਸਾਨੂੰ ਰੋਕ ਲਿਆ ਗਿਆ। ਤੇ
ਅੱਛਾ, ਕਈ ਵੀ ਆਰੋਪ ਲਗਾਏ ਗਏ ਸੀਗੇ, ਕਹਿੰਦੇ ਕਿ ਤੁਹਾਡੀ ਰੈਲੀ ਚੋਂ ਕੋਈ ਬੰਦੇ ਨਿਕਲ ਕੇ ਇਦਾਂ ਹੁੱਲੜਬਾਜ਼ੀ ਕਰਕੇ ਗਏ।
ਕਿੱਥੇ ਤੱਕ ਜਾਣਾ ਸੀ ਤੁਹਾਡਾ ਰੋਡ?
ਮੇਰੀ ਗੱਲ ਸੁਣੋ, ਕੋਈ ਆਪਣੇ ਪਾਏ ਪੈਰ ਤੇ ਕੁਹਾੜੀ ਮਾਰਦਾ, ਐਸੀ ਉਹ ਆਪਣਾ ਰੋਡ ਸ਼ੋਅ ਖਰਾਬ ਕਰਾਂਗੇ? ਇਹ ਐਡਾ ਬੜਾ ਰੋਡ ਸ਼ੋਅ ਆ ਰਿਹਾ ਸਾਡੀ, ਜਿਹਦੇ ਨਾਲ ਰੋਸ ਜਾਣਾ ਸੀ ਸਾਰੀ ਦੁਨੀਆ ਦੇ ਵਿੱਚ।
ਉਹ ਆਰੋਪੀ ਹਜੇ ਤੱਕ ਫੜੇ ਨਹੀਂ ਗਏ ਨੇ ਹਮਲਾ ਕੀਤਾ?
ਸਿੱਧੂ ਮੂਸੇਵਾਲਾ ਦੇ ਪਿਤਾ
ਇਹ ਪੁਲਿਸ ਹੀ ਤਾਂ ਕਰਾਉਂਦੀ ਹੈ, ਸਰਕਾਰ ਹੀ ਕਰਾ ਰਹੀ ਹੈ ਸਾਰਾ ਕੁਝ। ਸਰਕਾਰ ਵੱਲੋਂ ਹੋਇਆ, ਆਮ ਆਦਮੀ ਪਾਰਟੀ ਵੱਲੋਂ ਹੋਇਆ ਇਹ ਕੰਮ, ਤੇ ਫਿਰ ਇੱਥੇ ਫੜਨਾ ਕਿਹਨੇ ਕਿਸੇ ਨੂੰ?
ਸਰ
ਅੱਜ ਤੱਕ ਇਹਨਾਂ ਨੇ ਮੂਸੇ ਵਾਲੇ ਦੇ ਫੜ ਲਏ ਕਿਆ? ਇਹਨਾਂ ਨੇ ਅੰਬੀਆਂ ਦੇ ਬੰਦਿਆਂ ਦਾ ਉਹ ਕਰਿਆ, ਇੱਥੇ ਕਿਆ ਕਿਆ ਕਰਾ ਰਹੀ ਹੈ ਸਰਕਾਰ?
ਅੱਗੇ ਤੁਹਾਡੇ ਹੋਰ ਵੀ ਇਹੋ ਜਿਹੇ ਰੋਡ ਸ਼ੋਅ ਹੋਣੇ, ਜੇ ਉਹਦੇ ਵਿੱਚ ਇਦਾਂ ਹੀ ਕੋਈ ਨਾ ਕੋਈ ਅੜਿੱਕਾ ਪੈਂਦਾ ਰਹੇ ਫਿਰ?
ਦੇਖੋ ਜੀ, ਅਸੀਂ ਇਲੈਕਸ਼ਨ ਲੜ ਰਹੇ ਤੇ ਇਲੈਕਸ਼ਨ ਲੜਨਾ, ਇਹਨਾਂ ਨੇ ਜੋ ਕੁਝ ਕਰਨਾ ਇਹ ਕਰੀ ਜਾਣ। ਅਸੀਂ ਆਪਣਾ ਇੱਕ ਨੇਕ ਨੀਤੀ, ਇਮਾਨਦਾਰੀ ਔਰ ਆਪਣੇ ਆਪ ਨੂੰ ਸਾਫ਼ ਸੁਥਰੇ ਰੱਖ ਕੇ ਇਲੈਕਸ਼ਨ ਲੜਾਂਗੇ। ਅਸੀਂ ਜਿਹੜਾ ਇਹ ਤਾਨਾਸ਼ਾਹੀ, ਧੱਕੇਸ਼ਾਹੀ ਹੈ, ਇਹ ਅਜੀਤ ਅਖਬਾਰ ਤੇ ਪਰਚਾ ਹੋਇਆ, ਇਸ ਤਰ੍ਹਾਂ ਸਾਡੇ ਮੇਰੇ ਤੇ ਵੀ ਹੋ ਸਕਦਾ, ਮੇਰੇ ਬੰਦਿਆਂ ਤੇ ਵੀ ਹੋ ਸਕਦਾ। ਅੱਜ ਸਰਪੰਚਾਂ ਨੂੰ ਵੀ ਧਮਕੀਆਂ ਆ ਰਹੀਆਂ। ਇਹ ਦਹਿਸ਼ਤ ਦਾ ਮਾਹੌਲ ਜੋ ਆਮ ਆਦਮੀ ਪਾਰਟੀ ਔਰ ਬੀਜੇਪੀ ਇੱਥੇ ਪੈ ਰਹੀ ਹੈ, ਇਹਦੇ ਵਿੱਚੋਂ ਅਸੀਂ ਸਾਫ਼ ਸੁਥਰੇ ਲੰਘ ਕੇ ਇੱਥੇ ਇੱਕ ਅੱਛਾ ਪ੍ਰਸ਼ਾਸਨ ਦੇਵਾਂਗੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਨਸ਼ਿਆਂ ਦੀ ਲੜਾਈ ਮੈਂ ਲੜਾਂਗਾ, ਆ ਜਿਹੜੀ ਮਾਫੀਆ ਗਰੁੱਪ ਹੈ ਇਹਨਾਂ ਦੀ ਲੜਾਈ ਮੈਂ ਲੜਾਂਗਾ, ਜਾਂ ਮੈਂ ਰਹੂੰਗਾ ਜਾਂ ਇਹ ਮਾਫੀਆ ਗੈਂਗਸਟਰ ਔਰ ਹੋਰ ਰਹਿਣਗੇ, ਲੜਾਈ ਲੜਾਂਗਾ ਫੈਸਲਾ ਕੁਨ ਦੇ ਨਾਲ, ਜਾਨ
ਕੱਲ ਸਰ ਜਲੰਧਰ ਪ੍ਰਧਾਨ ਮੰਤਰੀ ਜੀ
ਸਰ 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 ਜਿੱਦਾਂ ਬੱਸ
ਜਾਏ ਜੋ ਮਰਜ਼ੀ ਜਾਏ।
Sir
ਦੀ ਗੱਲ ਕੀਤੀ ਆ ਜਾਂ ਹੋਰ ਵੀ ਇੱਥੇ ਮਰਡਰ ਹੋਇਆ, ਕਤਲ ਵੀ ਹੋਇਆ ਜਲੰਧਰ ਚ ਪਹਿਲਾਂ ਚੋਣਾਂ ਅਹ, ਚੋਣ ਪ੍ਰਚਾਰ ਦੇ ਦੌਰਾਨ, ਤੇ ਸਰ ਇਹਦੇ ਸੰਬੰਧ ਵਿੱਚ ਤੁਸੀਂ ਚੋਣ ਕਮਿਸ਼ਨ ਨੂੰ ਵੀ ਕੋਈ ਲੈਟਰ ਲਿਖੀ ਹੈ ਜਾਂ?
ਅਸੀਂ ਕੱਲ੍ਹ ਵੀ ਲੈਟਰ ਲਿਖੀ ਹੈ, ਅਸੀਂ ਬਾਰ-ਬਾਰ ਆਪਣੇ ਵੱਲੋਂ ਚੋਣ ਕਮਿਸ਼ਨ ਨੂੰ ਕਹਿ ਰਹੇ ਹਾਂ ਤੇ ਅੱਗੇ ਵੀ ਅਸੀਂ ਚੋਣ ਇਹ ਚੋਣ ਕਮਿਸ਼ਨ ਦੇ ਅੰਦਰ ਇਲੈਕਸ਼ਨ ਚੱਲ ਰਿਹਾ, ਚੋਣ ਕਮਿਸ਼ਨ ਨੂੰ ਇਹਦਾ ਸੁਓ ਮੋਟੋ ਵੀ ਲੈਣਾ ਚਾਹੀਦਾ, ਇਹਨੇ ਇਹਦੀ ਇਨਕੁਆਇਰੀ ਕਰਾਵੇ ਕਿਆ ਹੈ ਹੈ ਕਿ ਜੀ ਅਟੈਕ ਕਰਕੇ ਬੰਦੇ ਭੱਜ ਗਏ, ਪਤਾ ਹੀ ਕੌਣ ਹੈ।
ਸਰ ਕੱਲ ਕੱਲ ਇੱਕ ਕਮਿਸ਼ਨ ਦੀ ਕਾਰ ਕੱਲ ਇੱਕ ਪ੍ਰੈਸ ਨੋਟ ਜਾਰੀ ਹੋਇਆ ਜਿਸ ਦੇ ਵਿੱਚ ਸਾਰਾ ਕੁਝ ਲਿਖਿਆ ਗਿਆ, ਇੱਕ ਮਿੰਟ ਇੱਕ ਮਿੰਟ, ਕਿ ਜੋ ਟਰਸਟ ਹੈ ਇਹ ਸੋਲਾਂ
sir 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 ਤੁਸੀਂ
ਤੁਸੀਂ
ਬੰਦੇ ਗ੍ਰਿਫਤਾਰ ਵੀ ਹੋਏ ਨੇ, ਜਿਹਦੇ ਵਿੱਚੋਂ ਕੁਝ
ਸੋਲਾਂ ਬੰਦੇ ਗ੍ਰਿਫਤਾਰੀ ਵੀ ਹੋਈ ਹੈ ਉਹਦੀ।
ਕਿਆ ਕੋਈ ਆਈਏਐਸ ਅਫਸਰ ਹੋਇਆ ਕੋਈ ਜਿਹੜੇ ਇੱਥੇ ਡੀ?
ਰਿਟਾਇਰ
ਐਸਡੀਓ ਐਕਸੀਅਨ ਹੋਏ, ਐਸਡੀਓ
ਹਾਂਜੀ,
ਐਸਡੀਓ ਐਕਸੀਅਨ
ਤੇ ਐਕਸੀਅਨ ਹੋਏ ਆ।
ਯਾਰ ਗਰੀਬ ਆਦਮੀਆਂ ਨੂੰ ਮਾਰ ਦਿੰਦੇ ਆ ਜਾ ਕੇ।
ਵੀ ਆਈਏਐਸ ਅਫਸਰ ਬਬਲਾਨੀ ਜੀ ਦੇ ਤਾਂ ਪਰਚਾ
ਬੁਬਲਾਨੀ ਜੀ ਅਹ, ਨਾ- ਨਾਮਜ਼ਦ ਕੀਤੇ ਗਏ ਆ।
ਬੁਬਲਾਨੀ ਉਹਨਾਂ ਨੂੰ ਵੀ ਨੋਟਿਸ ਹੈ, ਉਹ ਵੀ ਇਨਕੁਆਇਰੀ ਵਿੱਚ ਹੈਗੇ ਨੇ।
ਨਹੀਂ, ਪਰਚਾ ਹੋ ਗਿਆ ਉਹਨਾਂ ਤੇ।
ਨਾਮਜ਼ਦ ਕੀਤੇ ਆ, ਨਾਮਜ਼ਦ ਕੀਤੇ ਆ।
ਨਾਮਜ਼ਦ ਕੀਤਾ ਗਿਆ ਜੀ।
ਮੇਰੀ ਗੱਲ ਸੁਣੋ, ਇਹ ਸਾਰਾ ਹੀ ਇੱਕ ਪ੍ਰੈਸ ਨੂੰ ਦਬਾਉਣ ਵਾਸਤੇ। ਮੇਰੀ ਗੱਲ ਸੁਣੋ, ਤੁਹਾਡਾ ਆਪਣਾ ਸਾਰਿਆਂ ਦਾ ਮਨ ਮੰਨਦਾ ਕਿ ਬਰਜਿੰਦਰ ਸਿੰਘ ਹਮਦਰਦ ਕੋਈ ਪੰਜੀ ਦਾ ਵੀ ਰਵਾਦਾਰ ਹੋਏਗਾ? ਜਿਹੜੇ ਬੰਦੇ ਨੇ ਸਾਰੀ ਉਮਰ, ਜਿਹੜੇ ਪਰਿਵਾਰ ਨੇ ਨਿਸ਼ਕਾਮ ਸੇਵਾ ਕੀਤੀ, ਸਾਰੀ ਪ੍ਰਾਪਰਟੀ ਟਰਸਟ ਦੀ ਹੈ, ਉਹਦੇ ਆਪਣਾ ਕੁਝ ਵੀ ਨਹੀਂ ਹੈ, ਤਾਂ ਤੁਸੀਂ ਉਸ ਬੰਦੇ ਤੇ ਉਹ ਤਨਖਾਹ ਵੀ ਨਹੀਂ ਲਈ ਉਹਨੇ ਕਦੇ ਇਸ ਅਦਾਰੇ ਤੋਂ, ਜਿਹੜਾ ਕੰਮ ਹੈ ਉਹਨੇ ਨਿਸ਼ਕਾਮ ਕੀਤਾ। ਮੈਂ ਤੇ ਕੈਪਟਨ ਅਮਰਿੰਦਰ ਸਿੰਘ ਜੀ ਨੇ ਉਹਨੂੰ ਬਹੁਤ ਜ਼ੋਰ ਲਾਇਆ ਕਿ ਗੁਰੂ ਨਾਨਕ ਸਾਹਿਬ ਦਾ ਐਸੀ ਉੱਥੇ ਪਿੰਡ ਬਣਾਉਣਾ, ਪਿੰਡ ਬਾਬੇ ਨਾਨਕ ਦਾ, ਪੰਜ ਸੌ ਕਰੋੜ ਰੁਪਇਆ ਉਹਦੇ ਤੇ ਲੱਗਣਾ ਸੀ ਕਿ ਤੁਸੀਂ ਉਹਦੀ ਵੀ ਸੇਵਾ ਲੈ ਲਓ। ਉਹ ਮੰਨਿਆ ਨਹੀਂ, ਕਹਿੰਦਾ ਮੈਂ ਯਾਰ ਇੱਕ ਸੇਵਾ ਵਿੱਚ ਹੈ, ਮੈਂ ਇੰਨਾ ਜ਼ਿਆਦਾ ਕੰਮ ਨਹੀਂ ਕਰ ਸਕਦਾ। ਜੇ ਉਹ ਲਾਲਚੀ ਹੁੰਦਾ ਤਾਂ ਉੱਥੇ ਚਲੇ ਜਾਂਦਾ।
ਚੋਣ ਕਮਿਸ਼ਨ ਨੇ ਹੁਣ ਤੱਕ ਜਿਹੜੇ ਸਰ
ਸਰ, ਮੌਜੂਦਾ ਸਰਕਾਰ ਨੇ ਆਪਣੇ ਅਹ, ਇਹ ਆਪਣੇ ਜਿਹੜੀ ਬੀਜੇਪੀ ਦੇ ਇਲਜ਼ਾਮ ਲਗਾਇਆ ਸੀ ਕਿ ਸਾਡੇ ਸਰਕਾਰ ਤੋਂ ਪਹਿਲਾਂ ਕਿ ਜਿਹੜੇ ਬੀਜੇਪੀ ਸਰਕਾਰ ਹੈਗੀ, ਉਹ ਚੈਨਲਾਂ ਨੂੰ ਦਬਾਉਣ, ਮੀਡੀਆ ਨੂੰ ਦਬਾਉਣ ਦੀ ਕੋਸ਼ਿਸ਼ ਕਰਦੀ ਹੈ, ਅਸੀਂ ਖੁੱਲ੍ਹੀ ਆਜ਼ਾਦੀ ਦੇਵਾਂਗੇ, ਪਰ ਇਸ ਤਰੀਕੇ ਨਾਲ ਕਾਰਵਾਈ ਹੋਣੀ।
ਇਹ ਦੋਨੋਂ ਹੀ ਇੱਕੋ ਥਾਲੀ ਦੇ ਚੱਟੇ ਵੱਟੇ ਹੈ, ਇੱਕੋ ਮੋਡ ਹੈ ਇਹਨਾਂ ਦਾ ਕੰਮ ਕਰਨ ਦਾ। ਉਹ ਉਹਨੂੰ ਉਹ ਵੀ ਉਸੇ ਤਰ੍ਹਾਂ ਪ੍ਰੈਸ ਨੂੰ ਦਬਾਉਂਦੇ, ਉਹ ਵੀ ਉਸੇ ਤਰ੍ਹਾਂ ਉਹ ਵੀ ਉਸੇ ਤਰ੍ਹਾਂ ਵਿਰੋਧੀਆਂ ਨੂੰ ਦਬਾਉਂਦੇ, ਉਹ ਵੀ ਉਸੇ ਤਰ੍ਹਾਂ। ਤੇ ਲੁੱਟਣ ਦਾ ਤਰੀਕਾ ਆਮ ਆਦਮੀ ਦਾ ਜਰਾ ਜ਼ਿਆਦਾ ਹੀ ਨਿਰਾਲਾ ਹੋ ਗਿਆ ਕਿ ਐਡਾ ਬੜਾ ਸ਼ਰਾਬ ਘੁਟਾਲਾ ਇਹਨਾਂ ਨੇ ਪੰਜਾਬ ਦੇ ਵਿੱਚ ਕੀਤਾ ਜਿਹਦਾ ਕੋਈ ਅੰਤ ਹੀ ਨਹੀਂ।
ਸਰ, ਇੱਕ ਸਰ ਸਰ ਇੱਕ ਲਾਸਟ।
ਸੋ
ਸਰ, ਇੱਕ ਗੱਲ ਕਹੀ ਗਈ ਉਹਨਾਂ ਵੱਲੋਂ, ਵਿਜੀਲੈਂਸ ਵੱਲੋਂ ਇੱਕ ਇਹ ਬਿਆਨ ਆਇਆ ਵਾ ਕਿ ਜੋ ਪੇਮੈਂਟ ਸਾਰੀ ਇਹਨਾਂ ਨੇ ਰਿਲੀਜ਼ ਕਰ ਦਿੱਤੀ ਗਈ ਹੈ, ਲੇਕਿਨ ਹਾਲੇ ਤੱਕ ਜੰਗੇ ਜੰਗੀ ਪੂਰੀ ਤਰ੍ਹਾਂ ਤਿਆਰ ਨਹੀਂ ਹੋਇਆ ਹਾਲੇ ਕਿ।
ਜਿੰਨੇ ਪੈਸੇ ਆਏ ਹੈ, ਇਹ ਫੇਜ਼ ਵਾਈਜ਼ ਕੰਮ ਹੋ ਰਿਹਾ ਹੈ। ਜਿੰਨੇ ਪੈਸੇ ਦੋਗੇ ਉਨਾ ਹੀ ਕੰਮ ਕਰੋਗੇ। ਔਰ ਜੋ ਕੰਮ ਕਰਨਾ ਡੀਸੀ ਨੇ ਕਰਾਉਣਾ ਹੈ, ਪੀਡਬਲਯੂਡੀ ਨੇ ਕਰਨਾ ਹੈ, ਉਹਦੇ 'ਚ ਬਰਜਿੰਦਰ ਸਿੰਘ ਹਮਦਰਦ ਕਿੱਥੇ ਤੇ ਆ ਗਿਆ? ਉਹਦੇ ਘਰ ਤਾਂ ਕੋਈ ਪੈਸਾ ਨਹੀਂ ਆਉਂਦਾ, ਉਹ ਉਹਨੇ ਤਾਂ ਪੇਮੈਂਟ ਨਹੀਂ ਡਾਇਰੈਕਟ ਕਰਨੀ, ਡੀਸੀ ਨੇ ਕਰਨੀ ਹੈ। ਤੇ ਫਿਰ ਉਹਨੂੰ ਵਿਚਾਰੇ ਨੂੰ ਕਾਹਦੇ ਵਾਸਤੇ ਉਲਝਾਇਆ ਜਾ ਰਿਹਾ?
ਸਰ, ਕੱਲ੍ਹ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਆ ਰਹੇ ਨੇ, ਉਹਨਾਂ ਦੇ ਇਸ ਸਾਰੇ ਦੌਰੇ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਇਹ ਮੈਂ ਪਹਿਲਾਂ ਵੀ ਕਹਿ ਚੁੱਕਿਆ, ਉਹ ਕਹਿਣ ਲਈ ਇਹ ਵੀ ਦੱਸ ਦੇਣ ਕਿ ਜਲੰਧਰ ਦੇ ਵਿੱਚ ਕਿਆ ਦੇ ਕੇ ਗਏ ਆ ਪਿਛਲੇ ਦਸ ਸਾਲਾਂ 'ਚ, ਜਲੰਧਰ ਦੀ ਇੰਡਸਟਰੀ ਕਿਉਂ ਮਰੀ ਹੈ, ਜਲੰਧਰ ਦੇ ਵਿੱਚ ਆਹ ਗੈਂਗਸਟਰ ਕਿਸ ਤਰ੍ਹਾਂ ਆ ਗਏ ਹੈ, ਜਲੰਧਰ ਦੇ ਵਿੱਚ ਚਿੱਟਾ ਕਿਸ ਤਰ੍ਹਾਂ ਵਿਕ ਰਿਹਾ। ਖੈਰ, ਇਹ ਹੇਠਾਂ ਦੀਆਂ ਗੱਲਾਂ, ਲੇਕਿਨ ਕੇਂਦਰ ਸਰਕਾਰ ਨੇ ਪੰਜਾਬ ਨੂੰ ਜਾਂ ਜਲੰਧਰ ਨੂੰ ਕਿਆ ਦਿੱਤਾ? ਕਿਉਂ ਬੀਜੇਪੀ ਦੀ ਸਰਕਾਰ ਕਿਸਾਨਾਂ ਨੂੰ, ਕਿਸਾਨੀ ਨੂੰ ਖਤਮ ਕਰਕੇ ਪੰਜਾਬ ਦੀ ਅਰਥ ਵਿਵਸਥਾ ਖਤਮ ਕਰਨਾ ਚਾਹੁੰਦੀ? ਮੈਂ ਮੇਰਾ ਇਹ ਸਵਾਲ ਹੈ ਕੇਂਦਰ ਸਰਕਾਰ ਨੂੰ ਕਿ ਤੁਸੀਂ ਕੁਝ ਹੀ ਸਾਜ਼ਿਸ਼ ਦੇ ਨਾਲ, ਕਿਉਂਕਿ ਅਰਥ ਵਿਵਸਥਾ ਕੇਂਦਰ ਟੋਟਲੀ ਪੰਜਾਬ ਦੀ ਕਿਸਾਨੀ ਦੇ ਦੁਆਲੇ ਘੁੰਮਦੀ, ਇਹ ਕਿਸਾਨੀ ਨੂੰ ਮਾਰ ਕੇ ਪੰਜਾਬ ਨੂੰ ਮਾਰਨਾ ਚਾਹੁੰਦੇ। ਬਹੁਤ ਧੰਨਵਾਦ।
ਜਦੋਂ ਦਾ ਇਲੈਕਸ਼ਨ ਕਮਿਸ਼ਨ ਨੇ ਅਹ, ਤੁਹਾਨੂੰ ਕਿਹਾ ਕਿ ਤੁਸੀਂ ਵਾਇਲੇਸ਼ਨ ਕੀਤੀ ਹੈ ਪੂੰਛ ਵਾਲੀ ਸਟੇਟਮੈਂਟ ਦੇ ਕੇ, ਉਸ ਤੋਂ ਬਾਅਦ ਕੋਈ ਫਰਦਰ ਐਕਸ਼ਨ ਹੋਇਆ ਜੀ, ਕੁਝ ਆਇਆ ਤੁਹਾਡੇ
ਸਰ ਸਰ ਚੋਣ
ਭੈਣ ਜੀ, ਮੈਨੂੰ ਕਦੇ ਕੋਲ ਆਇਆ?
ਕੋਲ?
ਇਹ ਸਾਰੀਆਂ ਹਵਾ ਵਿੱਚ ਗੱਲਾਂ, ਔਰ ਮੈਂ ਆਪਣੀ ਗੱਲ ਫੌਜੀਆਂ ਦੇ ਵਿੱਚ ਬੈਠ ਕੇ ਕਲੀਅਰ ਕਰ ਚੁੱਕਿਆ ਤੁਹਾਡੇ ਨਾਲ, ਤੇ ਫੌਜੀ ਸਾਹਿਬਾਨ ਮੇਰੇ ਤੋਂ ਪੂਰੇ ਸੰਤੁਸ਼ਟ ਹੈ। ਫੌਜੀ ਸਾਡਾ ਮਾਣ ਹੈ, ਫੌਜੀਆਂ ਦੇ ਨਾਲ ਅਸੀਂ ਖੜੇ ਹੈ ਤੇ ਹਮੇਸ਼ਾ ਖੜੇ ਰਹਿਣਗੇ। ਫੌਜੀ ਸਾਡੇ ਰਾਖੇ ਹੈ। ਕਹਿੰਦੇ ਨੀਓ ਫੌਜੀ ਰੱਬ ਦਾ ਹੈ ਦੂਜਾ ਨਾਂ, ਲੱਗੇ ਮੇਰੇ ਵੀਰ ਵਰਗਾ। ਠੀਕ ਹੈ ਭੈਣ ਜੀ।